faridkot 'ਚ ਇਕ ਨਿੱਜੀ ਸਕੂਲ ਦੀਆਂ ਕਿਤਾਬਾਂ ਵੇਚਣ ਨੂੰ ਲੈ ਕੇ ਕੁਝ ਦੁਕਾਨਦਾਰਾਂ ਦਾ ਆਪਸ 'ਚ ਪਿਆ ਰੱ.ਫ.ੜ, ਦੁਕਾਨਦਾਰਾਂ ਨੇ ਇੱਕ ਦੂਜੇ ਤੇ ਲਾਏ ਗੰਭੀਰ ਦੋਸ਼। faridkot 'ਚ ਅੱਜ ਕਾਮਰੇਡ ਪ੍ਰੇਮ ਕੁਮਾਰ ਦੀ ਅਗਵਾਈ ਹੇਠ ਸਕੂਲੀ ਕਿਤਾਬਾਂ ਵੇਚਣ ਵਾਲੇ ਕੁਝ ਦੁਕਾਨਦਾਰਾਂ ਵੱਲੋਂ ਪ੍ਰੈਸ ਵਾਰਤਾ ਕਰਕੇ faridkot ਦੇ ਦੂਜੇ ਦੁਕਾਨਦਾਰ ਮਨੋਜ ਧਵਨ ਖਿਲਾਫ ਦੋਸ਼ ਲਾਏ ਕਿ ਉਹ ਮਹਿੰਗੇ ਭਾਅ ਦੀਆਂ ਕਿਤਾਬਾਂ ਵੇਚ ਕੇ ਮਾਪਿਆਂ ਦੀ ਲੁੱਟ ਕਰ ਰਿਹਾ ਹੈ, ਜਿਸ ਦੀ ਉੱਚ ਪੱਧਰੀ ਜਾਂਚ ਲਈ ਉਹਨਾਂ ਮਾਣਯੋਗ faridkot ਵਿਧਾਇਕ ਦੇ ਜ਼ਰੀਏ ਡਿਪਟੀ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਸੀ, ਪਰ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਕੋਈ ਕਾਰਵਾਈ ਨਾ ਹੋਣ ਤੇ ਉਹਨਾਂ ਅੱਜ ਪ੍ਰੈਸ ਦੇ ਜ਼ਰੀਏ ਆਪਣੀ ਮੁੜ ਮੰਗ ਨੂੰ ਦੁਹਰਾਇਆ। ਉਧਰ ਦੂਜੇ ਪਾਸੇ ਮਨੋਜ ਧਵਨ ਨੇ ਇਹਨਾਂ ਦੋਸ਼ਾਂ ਦਾ ਮੁੜ ਤੋਂ ਖੰਡਨ ਕਰਦਿਆਂ ਕਿਹਾ ਕਿ ਕੁਝ ਸਕੂਲੀ ਕਿਤਾਬਾਂ ਵੇਚਣ ਵਾਲੇ ਦੁਕਾਨਦਾਰ ਉਹਨਾਂ ਨੂੰ ਆਏ ਸਾਲ ਹੀ ਪਰੇਸ਼ਾਨ ਕਰਦੇ ਹਨ, ਪਰ ਉਹ ਫਿਰ ਵੀ ਹਰ ਤਰ੍ਹਾਂ ਦੀ ਪ੍ਰਸ਼ਾਸਨਿਕ ਜਾਂਚ ਲਈ ਤਿਆਰ ਹਨ। ਇਸੇ ਸਾਰੇ ਮਾਮਲੇ ਨੂੰ ਲੈ ਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਾਮਰੇਡ ਪ੍ਰੇਮ ਕੁਮਾਰ ਤੇ ਮਨੋਜ ਧਵਨ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਦੇਖੋ ਜੀ, ਮਸਲਾ ਕਿਤਾਬਾਂ ਦਾ। ਅਸੀਂ ਸਾਰੇ ਕਿਤਾਬਾਂ ਵਾਲੇ ਪਲੱਸ ਪੇਰੈਂਟਸ, ਇਹ ਦਸ਼ਮੇਸ਼ ਸਕੂਲ ਸਾਲ ਨਾਲ ਸਾਡਾ 3 ਸਾਲ ਤੋਂ ਇਹ ਜਿਹੜਾ ਚੱਲ ਰਿਹਾ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਸਾਰੇ ਬਾਜ਼ਾਰ 'ਚੋਂ ਮਿਲਣੀਆਂ ਚਾਹੀਦੀਆਂ, ਔਰ ਜਿਹੜੇ ਦੂਜੇ ਸਕੂਲ ਆ ਉਹ ਦੇ ਰਹੇ ਸਾਨੂੰ ਲਿਸਟ ਦੇ ਰਹੇ, ਇਹ ਇਕੱਲਾ ਲਿਸਟ ਨਹੀਂ ਦੇ ਰਿਹਾ, ਸਿਰਫ ਇੱਕੋ ਹੀ ਇਕੱਲਾ ਜਿਹੜਾ ਹੈਗਾ ਧਵਨ ਬੁੱਕ ਵਾਲੇ ਨੂੰ ਕਿਤਾਬਾਂ ਦੇ ਰਹੇ ਆ। ਉਹਨਾਂ ਨਾਲ ਮਿਲੀ ਭੁਗਤ ਨਾਲ ਇਹ ਜਿਹੜੇ ਲੁੱਟ ਕਰ ਰਹੇ ਆ, ਔਰ ਮਾਪਿਆਂ ਦੀ ਵੀ ਲੁੱਟ ਹੋ ਰਹੀ ਹੈ ਉਹਦੇ ਵਿੱਚ, ਔਰ ਕਿਤਾਬਾਂ ਦੀ ਵੀ ਲੁੱਟ ਹੋ ਰਹੀ ਹੈ। ਇਹਦੇ ਮੁਤਾਬਕ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਇਹਦੀ ਇਨਕੁਆਰੀ ਮਾਰਕ ਕੀਤੀ ਸੀ ਐਸਡੀਐਮ ਸਾਹਿਬ ਨੂੰ। ਉਹਨਾਂ ਨੇ ਐਸਡੀਐਮ ਸਾਹਿਬ ਨੇ ਜਿਹੜੀ ਹੈਗੀ ਰਿਪੋਰਟ ਸਾਰੀ ਬਣਾ ਕੇ ਵੀ ਇਹ ਵਾਕਈ ਜਿਹੜੀਆਂ ਕਿਤਾਬਾਂ ਡੁਪਲੀਕੇਟ ਕਿਤਾਬਾਂ ਵੇਚ ਰਿਹਾ ਔਰ ਇਹਨਾਂ ਦੀ ਮਿਲੀ ਭੁਗਤ ਨਾਲ ਵੇਚ ਰਿਹਾ ਹੈਗਾ, ਉਹਦੀ ਰਿਪੋਰਟ ਬਣਾ ਕੇ ਡੀਸੀ ਸਾਹਿਬ ਨੂੰ ਦਿੱਤੀ ਸੀ। ਡੀਸੀ ਸਾਹਿਬ ਨੇ ਉਹ ਰਿਪੋਰਟ ਰੱਖੀ ਰੱਖੀ, ਅਸੀਂ ਫਿਰ ਮਿਲਦੇ ਰਹੇ, ਫਿਰ ਨਾ ਕੋਈ ਕਾਰਵਾਈ ਹੋਈ, ਫਿਰ ਮਿਲਦੇ ਰਹੇ, ਫਿਰ ਨਾ ਕੋਈ ਕਾਰਵਾਈ। ਉਸ ਤੋਂ ਬਾਅਦ ਅਸੀਂ ਮਾਨਯੋਗ ਐਮਐਲਏ ਸਾਹਿਬ ਨੂੰ ਨਾਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਵੀ ਜਾਂ ਤਾਂ ਇਹ 'ਤੇ ਕਾਰਵਾਈ ਕਰੋ, ਇਹਨਾਂ 'ਤੇ ਕਾਰਵਾਈ ਕਰੋ, ਜਾਂ ਇਹਨਾਂ ਨੂੰ ਤਾਂ ਕੋਈ ਇਨਸਾਫ ਦੇਣਾ ਚਾਹੇ ਦਿਓ। ਜਿਹੜੇ ਮਾਂ ਪਿਓ ਫਿਰਦੇ ਆ ਨਾਲ, ਪੇਰੈਂਟਸ ਫਿਰਦੇ ਆ, ਦੂਜੇ ਹੈਗੇ ਕਿਤਾਬਾਂ ਵਾਲੇ ਫਿਰਦੇ ਹੈਗੇ ਆ, ਇਹ ਇੱਕ ਜਣਾ ਹੀ ਸਾਰੀਆਂ ਡੁਪਲੀਕੇਟ ਕਿਤਾਬਾਂ ਲਿਆ ਲਿਆ ਕੇ ਵੇਚ ਰਿਹਾ ਔਰ ਇੰਨੇ ਪੈਸੇ ਕਮਾਈ ਜਾਂਦਾ। ਅਤੇ ਉਹ ਡੀਸੀ ਸਾਹਿਬ ਕਹਿੰਦੇ ਵੀ ਮੈਂ ਇਹਨਾਂ 'ਤੇ ਜਿਹੜੀ ਹੈ ਕਾਰਵਾਈ ਕਰੂੰਗਾ। ਇਹ 'ਤੇ ਕਾਰਵਾਈ ਬਣਦੀ ਹੈ, ਕੇਸ ਰਜਿਸਟਰ ਹੋਣਾ ਚਾਹੀਦਾ ਇੱਥੇ। ਔਰ ਉਸ ਗੱਲ ਨੂੰ ਵੀ 3 ਮਹੀਨੇ ਹੋ ਗਏ, ਮਾਨਯੋਗ ਸੀਐਮ ਸਾਹਿਬ ਨੇ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਬਿਆਨ ਸੀ, ਇਹੀ ਸੀ, ਕਿਤਾਬਾਂ ਬਾਰੇ ਸੀ ਵੀ ਹਰ ਇੱਕ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਸਾਰੀਆਂ ਦੁਕਾਨਾਂ ਤੋਂ ਕਿਤਾਬਾਂ ਮਿਲਣਗੀਆਂ। ਪਰ ਉਹ ਕਹਿੰਦੇ ਹੁੰਦੇ ਆ ਪੰਚਾਂ ਦਾ ਕਿਆ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਹੀ। ਇੱਕ ਸਕੂਲ ਹੀ ਨਹੀਂ ਠੀਕ ਆ ਰਿਹਾ, ਇਕੱਲਾ ਦਸ਼ਮੇਸ਼ ਸਕੂਲ ਔਰ ਉਹਦੇ ਨਾਲ ਧਵਨ ਬੁੱਕ ਵਾਲੇ ਜਿਹੜੀ ਮਿਲੀ ਭੁਗਤ ਹੈ, ਉਹ ਕਰੋੜਾਂ ਰੁਪਈਆ ਦਾ ਜਿਹੜਾ ਹੈਗਾ ਉਹ ਕਰ ਰਿਹਾ, ਬਿਜ਼ਨਸ ਕਰ ਰਿਹਾ ਹੈਗਾ। ਅਸੀਂ ਭੁੱਖੇ ਮਰੀ ਜਾਂਦੇ ਹਾਂ, ਅਸੀਂ ਬੈਠੇ ਹਾਂ, ਅਸੀਂ ਝਾਕੀ ਜਾਂਦੇ ਹਾਂ। ਔਰ ਉਸ ਬੰਦੇ ਨੇ ਦੇਖੋ ਵੀ ਅੱਧੀ ਇੰਨੀ ਕੁ ਪ੍ਰਾਪਰਟੀ ਬਣਾਈ। ਮੈਂ 50 ਸਾਲ ਦਾ ਦੁਕਾਨਦਾਰ ਨਹੀਂ ਕਰਦਾ, ਮੈਥੋਂ ਅਜੇ ਤੱਕ ਦੁਕਾਨ ਮੁੱਲ ਨਹੀਂ ਲਈ ਗਈ, ਉਹੀ ਬਸ ਮੈਂ ਕਿਰਾਏ 'ਤੇ ਬੈਠਾ। ਔਰ ਉਸ ਨੇ ਵੇਖੋ ਤੁਸੀਂ ਜਾ ਕੇ ਅੱਧੀ ਬਲਵੀਰ ਵਾਸਤੇ ਖਰੀਦੀ ਬੈਠਾ, ਉਹ ਵੱਡੇ ਵੱਡੇ ਸਟੋਰ ਲੈ ਗਿਆ, ਉਹ ਸਟੋਰ ਭਰੀ ਬੈਠਾ ਕਿਤਾਬਾਂ ਦੇ। ਪਹਿਲਾਂ ਸਟੋਰ ਭਰ ਕਰ ਲੈਂਦਾ ਕਿਤਾਬਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਮਿਲੀ ਭੁਗਤ ਨਾਲ ਉਹ ਆਪਦੀ ਆਪਦੀ ਮਨਮਰਜ਼ੀ ਦੀਆਂ ਕਿਤਾਬਾਂ ਲਵਾਉਂਦਾ। ਜੇ ਅਸੀਂ ਕਿਤਾਬਾਂ ਉਹ ਤੋਂ ਮੰਗਦੇ, ਸਾਨੂੰ ਦਿੰਦਾ ਨਹੀਂ। ਜੇ ਅਸੀਂ ਪਬਲਿਸ਼ਰਾਂ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਵੀ ਜਾ ਕੇ ਉਹ ਤੋਂ ਤੁਸੀਂ ਧਵਨ ਬੁੱਕ ਸਟੋਰ ਤੋਂ ਕਿਤਾਬਾਂ ਲਓ ਜਾ ਕੇ, ਅਤੇ ਉਹ ਸਾਨੂੰ ਕਿਤਾਬਾਂ ਦੇ ਨਹੀਂ ਰਿਹਾ। ਜੇ ਉਹ ਦਿੰਦਾ, ਜੇ ਇੱਕ ਸਕੂਲ ਵਾਲੇ ਕਹਿੰਦੇ ਉਹ ਇੱਕ ਦੋ ਕਿਤਾਬਾਂ ਜਿਹੜੀਆਂ ਆਪਦੀਆਂ ਲਈਆਂ ਹੁੰਦੀਆਂ, ਉਹ ਵਿੱਚ ਸੈੱਟ ਦੇ ਵਿੱਚ ਨਹੀਂ ਪਾਉਂਦਾ। ਬੱਚੇ ਸੈੱਟ ਮੰਗਦੇ ਸਾਡੇ ਤੋਂ, ਅਸੀਂ ਇੱਕ ਕਿਤਾਬ ਜਿਹੜੀ ਜਾਂ ਦੋ ਸ਼ਾਰਟ ਹੁੰਦੀਆਂ ਉਹਦੇ ਕੋਲ ਹੁੰਦੀਆਂ, ਉਹ ਦਿੰਦਾ ਨਹੀਂ, ਸਾਨੂੰ ਨਹੀਂ ਦਿੰਦਾ, ਉਹ ਬੱਚਿਆਂ ਨੂੰ ਨਹੀਂ ਦਿੰਦਾ, ਉਹ ਸਾਡੀਆਂ ਜਿਹੜੀਆਂ ਕਿਤਾਬਾਂ ਮੋੜ ਜਾਂਦੇ ਹੈਗੇ। ਇਸ ਵਾਸਤੇ ਸਾਨੂੰ ਬੜੀ ਪ੍ਰੋਬਲਮ ਹੈਗੀ ਆ। ਇਸ ਵਾਸਤੇ ਅਸੀਂ ਤਾਂ ਕਹਿੰਦੇ ਵੀ ਇਨਸਾਫ ਦਵਾਇਆ ਜਾਵੇ। ਇਹਨੂੰ ਪਤਾ ਨਹੀਂ ਕਿਉਂ ਨਹੀਂ ਰੋਕ ਰਹੇ ਇਹ ਸਕੂਲ ਵਾਲੇ ਵੀ ਔਰ ਨਾ ਕੋਈ ਸਰਕਾਰ ਵਾਲੇ। ਮੈਨੂੰ ਤਾਂ ਸਮਝ ਨਹੀਂ ਲੱਗਦੀ ਸਰਕਾਰ ਦਾ ਕਿੱਥੇ ਸੁੱਤੀ ਪਈ, ਸਰਕਾਰ ਕਿੱਥੇ ਸੁੱਤੀ ਪਈ ਹੈ।
ਕਿਤਾਬਾਂ 'ਚ ਪ੍ਰੋਬਲਮ ਕੀ ਹੈ ਜਿਹੜੀਆਂ ਇਹ ਹੈਗੀਆਂ?
ਪ੍ਰੋਬਲਮ ਇਹ ਹੈ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਇਹ ਡੁਪਲੀਕੇਟ ਛਪਦੀਆਂ। ਇੱਕ ਕਿਤਾਬ ਜਿਹੜੀ ਡੁਪਲੀਕੇਟ ਕਿਤਾਬ ਹੈਗੀ, ਉਹ 'ਤੇ ਕੋਈ ਐਡਰੈਸ ਨਹੀਂ, ਕੋਈ ਉਹਦਾ ਪਤਾ ਨਹੀਂ ਲੱਗਦਾ ਵੀ ਕਿੱਥੋਂ ਮਿਲਣੀ ਹੈ। ਇਹ ਕਿਤਾਬ 40-45 ਰੁਪਏ ਕੋਸਟ ਕਰਦੀ ਹੈ, ਜਿਹਦੇ ਵਿੱਚ ਉਹਦਾ ਰੇਟ ਉਹਨਾਂ ਨੇ 250 ਰੁਪਏ ਰੱਖਿਆ ਹੋਇਆ। ਉਹਦੇ 'ਚ ਦੇਖ ਲਓ ਵੀ ਹੁਣ ਇੱਕ ਬੰਦਾ ਇੱਕ ਕਿਤਾਬ ਦੇ ਵਿੱਚੋਂ ਇਹ ਕਿੰਨਾ ਪ੍ਰੋਫਿਟ ਕਮਾ ਰਿਹਾ। ਉਹ ਬੱਚਿਆਂ ਦੀ ਤਾਂ ਲੁੱਟ, ਕਿੰਨੀ ਕੁ ਲੁੱਟ ਹੋ ਰਹੀ ਹੈ ਇੱਕ ਕਿਤਾਬ ਦੇ ਵਿੱਚ, ਔਰ ਕਿੰਨੀਆਂ ਕਿਤਾਬਾਂ ਇੱਕ ਸਕੂਲ ਦੇ ਵਿੱਚ, ਇੱਕ ਕਲਾਸ ਦੇ ਵਿੱਚ ਕਿੰਨੀਆਂ ਕਿਤਾਬਾਂ ਲੱਗਦੀਆਂ ਹੈਗੀਆਂ, ਸਾਰਿਆਂ ਦੇ ਵਿੱਚ ਕਿੰਨੀ ਲੁੱਟ ਹੋ ਰਹੀ ਆ। ਔਰ ਇਹ ਤਾਂ ਇਹਨਾਂ ਨੇ ਤਾਂ ਇੱਕ ਬਹੁਤ ਵੱਡਾ ਜਿਹੜਾ ਹੈ ਨਾ ਫਰਾਡ ਕਰ ਰਿਹਾ ਹੈ ਇਹ।
ਜਿਹੜੀਆਂ ਕਿਤਾਬਾਂ 'ਤੇ ਐਡਰੈਸ ਲਿਖਿਆ ਪਿਆ ਉਹ?
ਹਾਂ, ਜਿਹੜੀਆਂ ਕਿਤਾਬਾਂ, ਕੁਛ ਕਿਤਾਬਾਂ ਜਿਹੜੀਆਂ ਹੈਗੀਆਂ ਜਿਹੜੀਆਂ, ਉਹ ਤਾਂ ਸਹੀ ਹੈ। ਉਹ ਦੋ ਜੇ ਇੱਕ ਕਲਾਸ ਨੂੰ ਜੇ 10 ਕਿਤਾਬਾਂ ਲੱਗਦੀਆਂ, ਜੇ ਇੱਕ ਕਿਤਾਬ ਨੂੰ 10 ਕਿਤਾਬਾਂ ਲੱਗਦੀਆਂ ਹੈਗੀਆਂ, ਉਹ 'ਚ ਜੇ 6 ਸਹੀ ਹੈ ਅਤੇ 4 ਇਹ ਆਪਦੀਆਂ ਡੁਪਲੀਕੇਟ ਲਵਾ ਦਿੰਦੇ ਆ। ਉਹ ਅਸੀਂ 6 ਨੂੰ ਕੀ ਕਰੀਏ ਜਦ ਸਾਨੂੰ 4 ਨਹੀਂ ਮਿਲਦੀਆਂ? ਜੇ 4 ਅਸੀਂ ਇਹਦੇ ਕੋਲ ਲੈ ਕੇ ਜਾਂਦੇ, ਦਿੰਦੇ ਨਹੀਂ ਸਾਨੂੰ।
ਕੀ ਕਹਿ ਦਿੰਦੇ ਆ?
ਕਹਿੰਦੇ ਵੀ ਸਾਡੇ ਕੋਲ ਹੈ ਨਹੀਂ, ਤੁਸੀਂ ਪਬਲਿਸ਼ਰਾਂ ਤੋਂ ਮਿਲਾਓ। ਪਬਲਿਸ਼ਰ ਹੈ ਹੀ ਨਹੀਂ, ਉਹ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ, ਉਹ ਕਿਤੇ ਹੈ ਹੀ ਨਹੀਂ, ਕਿਉਂਕਿ ਇਹਨਾਂ ਦੀਆਂ ਆਪਦੀਆਂ ਛਪਾਈਆਂ ਜਲੰਧਰ ਤੋਂ ਛਪਾਈਆਂ ਹੁੰਦੀਆਂ, ਜਲੰਧਰ ਤੋਂ ਆਪਦੀਆਂ ਉਹ ਡੁਪਲੀਕੇਟ ਛਪਾ ਲੈਂਦੇ ਆ। ਐਡਰੈਸ ਉੱਤੇ ਕੋਈ ਮਸਲਾ ਦੇ ਤਾ, ਕੋਈ ਦਿੱਲੀ ਦਾ ਦੇ ਤਾ, ਉਹ ਉੱਥੇ ਹੈ ਹੀ ਨਹੀਂ, ਹੁੰਦਾ ਹੀ ਨਹੀਂ ਕੋਈ।
ਤੁਸੀਂ ਕਿਹਾ ਸੀ ਡੀਸੀ ਸਾਹਿਬ ਨੂੰ ਮਿਲੇ ਸੀਗੇ, ਉਸ ਤੋਂ ਬਾਅਦ ਫਿਰ ਜਦੋਂ ਇਹ ਮਸਲੇ ਨੂੰ ਲੈ ਕੇ ਫਿਰ ਮਿਲੇ ਹੋ, ਜਿਹੜਾ ਉਸ ਤੋਂ ਬਾਅਦ ਜਦੋਂ ਇਨਕੁਆਇਰੀ ਲਵਾਈ ਹੈ ਉਸ ਤੋਂ ਬਾਅਦ?
ਹਾਂਜੀ ਹਾਂਜੀ, ਅਸੀਂ 3 ਵਾਰ ਮਿਲੇ ਹਾਂ ਜੀ।
ਇੱਕ ਵਾਰੀ ਮੈਡਮ ਰੂਹੀ ਦੁੱਗ ਸੀ, ਜਦੋਂ ਡੀਸੀ ਸਾਹਿਬ ਸੀ ਉਦੋਂ ਮਿਲੇ, ਉਹਨਾਂ ਨੇ ਕਿਹਾ ਵੀ ਮੈਂ ਕਾਰਵਾਈ ਕਰੂੰ, ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਫੇਰ ਦੁਬਾਰਾ ਮਿਲੇ, ਉਹ ਕਹਿੰਦੇ ਵੀ ਹਾਂ ਰਹਿ ਗਿਆ ਤੁਹਾਡਾ ਕੰਮ ਤੇ ਕੋਈ ਨਹੀਂ ਕਰਾਂਗੇ। ਫਿਰ ਉਸ ਤੋਂ ਬਾਅਦ ਟਰਾਂਸਫਰ ਹੋ ਗਈ ਉਹਦੀ। ਆਹ ਜਿਹੜਾ ਨਵੇਂ ਡੀਸੀ ਸਾਹਿਬ ਆਏ ਆ, ਇਹਨਾਂ ਨੇ ਸਪੈਸ਼ਲ ਸਾਡੇ ਐਮਐਲਏ ਦੇ ਸਾਹਮਣੇ ਗੱਲ ਕਹੀ ਹੈ ਵੀ ਇਹਦੇ 'ਤੇ ਕਾਰਵਾਈ ਬਣਦੀ ਹੈ ਔਰ ਇਹ ਅਖਬਾਰ 'ਚ ਵੀ ਲੱਗੀ ਹੈ। ਇਹ ਕਿਹੜੀ ਤਰੀਕ ਦੀ ਸੀਗੀ? 29 ਸਤੰਬਰ ਦੇ ਅਖਬਾਰ ਦੇ ਵਿੱਚ ਵੱਡੀ ਖਬਰ ਲੱਗੀ ਹੈ ਇਹ ਵੀ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਅਸੀਂ। ਅੱਜ ਤੱਕ ਕਾਰਵਾਈ ਨਹੀਂ ਹੋਈ ਹੈ।
ਕਿੰਨੇ ਸਾਲਾਂ ਤੋਂ ਲੱਗੇ ਹੋਏ ਆ ਇਸ ਕੰਮ ਨੂੰ?
ਅਸੀਂ 3 ਸਾਲਾਂ ਤੋਂ ਲੱਗੇ ਹੋਏ ਹਾਂ। 3 ਸਾਲਾਂ ਵਿੱਚ ਆਹ ਤੀਜਾ ਚੌਥਾ ਜਿਹੜਾ ਸੀਜ਼ਨ ਆ ਰਿਹਾ ਸਾਡਾ, ਅਸੀਂ ਭੁੱਖੇ ਦੇ ਭੁੱਖੇ ਬੈਠੇ ਹਾਂ। ਇਹ ਬੰਦਾ ਕਰੋੜਾਂ ਰੁਪਈਆ ਇਕੱਲਾ ਇੱਕ ਇਕੱਲੇ ਸਕੂਲ ਦੀ ਮਿਲੀ ਭੁਗਤ ਨਾਲ ਕਮਾ ਰਿਹਾ ਹੈ।
ਸਰ, ਮਾਮਲਾ ਤਾਂ ਇਹਦੇ 'ਚ ਕੁਛ ਵੀ ਨਹੀਂ ਹੈਗਾ। ਇੱਕ ਜਾਂ ਦੋ ਦੁਕਾਨਦਾਰ ਹੈਗੇ ਆ ਜਿਹੜੇ ਆਪਣੇ ਬਿਜ਼ਨਸ ਰਾਈਵਲਸ ਹੈ, ਉਹੀ ਇਸ ਮੁੱਦੇ ਨੂੰ ਉਠਾਉਂਦੇ ਆ। ਉਹ ਕਹਿੰਦੇ ਵੀ ਇਹ ਆਪਦੀ ਮਰਜ਼ੀ ਨਾਲ ਕਿਤਾਬਾਂ ਲਗਾਉਂਦੇ ਆ, ਜਦੋਂ ਕਿ ਕਿਤਾਬਾਂ ਲਗਾਉਣ ਦੇ ਵਿੱਚ ਸਾਡਾ ਕਿਸੇ ਵੀ ਕਿਸਮ ਦਾ ਕੋਈ ਵੀ ਰੋਲ ਨਹੀਂ ਹੁੰਦਾ। ਉਹ ਅਸੀਂ ਸਿਰਫ ਉਹੀ ਕਿਤਾਬਾਂ ਵੇਚਦੇ ਹਾਂ ਜਿਹੜੀਆਂ ਸਕੂਲ ਦੁਆਰਾ ਰਿਕਮੈਂਡ ਕੀਤੀਆਂ ਗਈਆਂ ਹੁੰਦੀਆਂ ਅਤੇ ਸਕੂਲ ਦੀ ਲਿਸਟ ਦੇ ਅਨੁਸਾਰ ਹੁੰਦੀਆਂ।
ਉਹ ਕਹਿੰਦੇ ਕਿਤਾਬਾਂ ਮਿਲਦੀਆਂ ਨਹੀਂ ਸਾਨੂੰ।
ਸਰ,
ਤੇ ਕੁਝ ਕਿਤਾਬਾਂ ਦੇ ਉੱਤੇ ਇਹ ਵੀ ਐਲੀਗੇਸ਼ਨ ਲੱਗੇ ਆ ਵੀ ਜਿਹੜੀਆਂ ਕਿਤਾਬਾਂ ਤੁਸੀਂ ਮਤਲਬ ਦਿੱਤੀਆਂ, ਉਹਨਾਂ ਦੇ ਕੋਈ ਪਬਲਿਸ਼ਰ ਹੀ ਹੈ ਨਹੀਂਗੇ, ਕੋਈ ਨਾਮ ਹੀ ਹੈ ਨਹੀਂਗੇ ਉਹਨਾਂ, ਕੋਈ ਦਿੱਲੀ ਤੋਂ ਹੈ, ਕੋਈ ਮਥੁਰਾ ਤੋਂ ਹੈ।
ਸਰ ਨਾ, ਇਸ ਤਰ੍ਹਾਂ ਇਹਨਾਂ ਨੇ ਮਥੁਰਾ ਤੋਂ ਐਡਰੈਸ ਦੇ ਉੱਤੇ ਕਿਤਾਬ ਆ ਵਿਖਾ ਰਹੇ ਆ, ਜਿਹੜੀ ਡਰਾਇੰਗ ਦੀ ਕਿਤਾਬ ਇਸ ਸਾਲ ਕਰੰਟ ਇਸ ਸਾਲ ਦੇ ਉੱਤੇ ਚੱਲ ਰਹੀ ਹੈ। ਇਹਦੇ ਉੱਤੇ ਸਾਰਾ ਐਡਰੈਸ ਲਿਖਿਆ, ਵੈਬਸਾਈਟ ਲਿਖਿਆ। ਵੈਬਸਾਈਟ 'ਤੇ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ, ਹਰ ਕਿਤਾਬ ਅਵੇਲੇਬਲ ਹੈ ਅਤੇ ਅਵੇਲੇਬਿਲਟੀ ਹੈਗੀ ਹੈ। ਹੁਣ ਸਾਰੇ ਬਾਜ਼ਾਰ 'ਚ ਮਿਲਦੀ ਹੈ, ਜੇ ਇਹਨਾਂ ਨੂੰ ਦੋ ਬੰਦਿਆਂ ਨੂੰ ਕਿਤਾਬਾਂ ਨਹੀਂ ਮਿਲਦੀਆਂ ਤਾਂ ਇਸ 'ਚ ਸਾਡਾ ਤਾਂ ਕੋਈ ਕਸੂਰ ਨਹੀਂ। ਉਹਨਾਂ ਨੇ ਅਰੇਂਜ ਕਰਨੀ ਹੈ, ਜਿੱਥੋਂ ਮਰਜ਼ੀ ਲੈ ਲੈਣ।
ਕੀ ਮਾਮਲਾ ਕੀ ਹੈ ਇਹ? ਕਾਹਤੋਂ ਰੌਲਾ ਪੈ ਰਿਹਾ ਲਗਾਤਾਰ?
ਮਾਮਲਾ ਤਾਂ ਹੁਣ ਉਹੀ ਦੱਸਣਗੇ ਵੀ ਕੀ ਦਿੱਕਤ ਹੈ ਉਹਨਾਂ ਨੂੰ, ਕਿਸ ਗੱਲ ਦੀ ਦਿੱਕਤ ਹੈ। ਗੱਲ ਇਸ ਤਰ੍ਹਾਂ ਵੀ ਇਹਨਾਂ ਦੋਵਾਂ ਤਿੰਨਾਂ ਬੰਦਿਆਂ ਤੋਂ ਪੇਮੈਂਟਾਂ ਲੈਣੀਆਂ ਹੈ ਨਾ, ਉਹ ਸਾਡੇ ਤੋਂ ਸਟਾਕ ਇਸ ਕਰਕੇ ਨਹੀਂ ਲੈਣ ਆਉਂਦੇ, ਜੇ ਲੈਣ ਆਉਣਗੇ ਤਾਂ ਅਸੀਂ ਪਿਛਲੇ ਪੈਸੇ ਮੰਗਾਂਗੇ। ਹੁਣ ਕਾਮਰੇਡ ਸਾਹਿਬ ਸਾਰਿਆਂ ਤੋਂ ਅੱਗੇ ਹੋ ਹੋ ਕੇ ਬੋਲਦੇ ਹੈ, ਪ੍ਰੋਗਰੈਸਿਵ ਬੁੱਕ ਸੈਂਟਰ ਵਾਲੇ। ਇਹਨਾਂ ਨੂੰ ਪੁੱਛੋ, ਇਹਨਾਂ ਤੋਂ 10 ਸਾਲ ਪੁਰਾਣਾ 1.5 ਲੱਖ ਰੁਪਏ ਲੈਣਾ ਮੈਂ, 1.5 ਲੱਖ ਤੋਂ ਜ਼ਿਆਦਾ ਅਮਾਊਂਟ ਹੈ ਜਿਹੜੀ ਪੱਕੇ ਦੇ ਵਿੱਚ ਹੈ, ਬੋਲਦੀ ਪਈ ਹੈ। ਜਦੋਂ ਤੱਕ ਉਹ ਪੈਸੇ ਨਹੀਂ ਦੇਣਗੇ, ਅਸੀਂ ਉਹਨਾਂ ਨੂੰ ਕਿਸ ਮੂੰਹ ਨਾਲ ਕਿਤਾਬਾਂ ਦੇਵਾਂਗੇ ਜੇ ਲੈਣ ਆਉਣਗੇ ਉਹ? ਗੱਲ ਆਹੀ ਹੈ ਵੀ ਉਹ ਪੈਸੇ ਨੱਪ ਕੇ ਬੈਠੇ, ਜਦੋਂ ਤੱਕ ਪੈਸੇ ਨਹੀਂ ਦੇਣਗੇ ਅਸੀਂ ਉਹਨਾਂ ਨੂੰ ਉਦੋਂ ਤੱਕ ਸਟਾਕ ਅਰੇਂਜ ਨਹੀਂ ਕਰਵਾ ਕਰਕੇ ਦੇਵਾਂਗੇ। ਬਾਕੀ
ਇਹ ਕੀ ਗੱਲ ਹੈ, ਦਸ਼ਮੇਸ਼ ਸਕੂਲ ਦੀਆਂ ਕਿਤਾਬਾਂ ਦਾ ਹੀ ਇਕੱਲਾ ਰੌਲਾ ਪੈਂਦਾ? 3 ਸਾਲ ਹੋ ਚੁੱਕੇ ਹੈ।
ਸਰ, ਦਸ਼ਮੇਸ਼ ਸਕੂਲ ਦਾ ਇਸ ਤਰ੍ਹਾਂ ਵੀ ਮੇਰਾ ਜਿਹੜਾ ਕੰਮ ਹੈਗਾ, ਮੇਰਾ ਹੋਲਸੇਲ ਦਾ ਕੰਮ ਹੈ। ਆ ਸਾਰੇ ਬਾਜ਼ਾਰ 'ਚ ਸਟਾਕ ਦਿੰਦਾ, ਜਿਹੜਾ ਮਰਜ਼ੀ ਆ ਕੇ ਲੈ ਜੇ, ਸਾਨੂੰ ਕੋਈ ਦਿੱਕਤ ਨਹੀਂ। ਕੱਲੀ ਦਸ਼ਮੇਸ਼ ਸਕੂਲ ਦੀ ਇਸ ਤਰ੍ਹਾਂ ਦੀ ਕਿਤਾਬ ਹੈ ਜਿਹੜੀ ਘੱਟੋ ਘੱਟ faridkot ਦੇ ਵਿੱਚ 20 ਕਾਊਂਟਰਾਂ 'ਤੇ ਅਵੇਲੇਬਲ ਹੈ। ਕੋਈ ਵੀ ਪੇਰੈਂਟਸ ਕਹਿ ਦੇ ਵੀ ਉਹਨੂੰ ਕਿਤਾਬ ਨਹੀਂ ਮਿਲਦੀ ਜਾਂ ਦਿੱਕਤ ਹੈ, ਜੇ ਇਕੱਲੀ ਕਿਤਾਬ ਨਹੀਂ ਮਿਲਦੀ, ਇੱਕ ਨਹੀਂ ਮਿਲਦੀ, ਦੋ ਨਹੀਂ ਮਿਲਦੀ, ਫਿਰ ਅਸੀਂ ਕਸੂਰਵਾਰ ਹੈ। ਅਤੇ ਜਿਹੜੀ ਜਦੋਂ ਤੱਕ ਲਿਸਟ, ਜਿੱਥੋਂ ਤੱਕ ਲਿਸਟ ਦਾ ਸੰਬੰਧ ਹੈ, ਉਹ ਸਕੂਲ ਦੀ ਲਿਸਟ ਦੇ ਅਨੁਸਾਰ ਅਸੀਂ ਕਿਤਾਬਾਂ ਵੇਚਦੇ ਹਾਂ। ਅਤੇ ਕਿਤਾਬਾਂ ਖਰੀਦਣ ਦਾ ਅਤੇ ਵੇਚਣ ਦਾ ਸਾਡੇ ਕੋਲ ਪੂਰਾ ਲਾਇਸੈਂਸ ਹੈ, GST registered dealer ਹੈ। ਸਾਡੀ ਲਾਇਬਿਲਟੀ ਆਹੀ ਹੈ ਵੀ ਅਸੀਂ ਰਜਿਸਟਰਡ ਡੀਲਰ ਤੋਂ ਲੈ ਕੇ ਪੇਰੈਂਟਸ ਨੂੰ ਜਾਂ ਮਾਰਕੀਟ ਦੇ ਵਿੱਚ ਜਿਹੜੀ ਸੇਲ ਕਰੀਏ।
ਵਿਧਾਇਕ ਸਾਹਿਬ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਨੂੰ ਮਿਲੇ ਹੈ। ਉਹਨਾਂ ਨੇ ਕਿਹਾ ਵੀ ਤੁਹਾਡੇ ਤੇ ਕਾਰਵਾਈ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਕੋਈ ਮਸਲਾ ਹੀ ਨਹੀਂਗਾ।
ਠੀਕ ਹੈ।
ਫਿਰ ਇੱਕ ਖੇਤਰੀ ਵਿਭਾਗ ਵੱਲੋਂ ਇੱਕ ਇਨਕੁਆਇਰੀ ਵੀ ਕੀਤੀ ਗਈ ਹੈ, ਤਿੰਨ ਵਾਰੀ ਇਨਕੁਆਇਰੀ ਹੋਈ ਹੈ, ਤੁਸੀਂ ਦੋਸ਼ੀ ਪਾਏ ਗਏ ਆ ਉਹ 'ਚ।
ਸਰ, ਦੋਸ਼ੀ ਹੁਣ ਸਾਨੂੰ ਤਾਂ ਇਸ ਬਾਰੇ ਕੁਝ ਨਹੀਂ ਦੱਸਿਆ, ਨਾ ਹੀ ਉਹਨੇ ਵਿਭਾਗ ਨੇ ਦੱਸਿਆ। ਸਾਡੇ ਤੋਂ ਉਹਨਾਂ ਨੇ ਪਬਲਿਸ਼ਰ ਦਾ ਪੁੱਛਿਆ ਸੀ, ਉਹ ਪਬਲਿਸ਼ਰ ਵੱਲੋਂ ਆ ਵੇਖੋ ਆ ਐਫੀਡੇਵਿਟ ਦਿੱਤਾ ਹੋਇਆ ਹੈ, ਅਟੈਸਟਡ ਐਫੀਡੇਵਿਟ ਹੈ, ਜਿਹਦੇ ਵਿੱਚ ਉਹਨੇ ਕਿਹਾ ਵੀ ਆਹ ਕਿਤਾਬਾਂ ਅਸੀਂ ਪ੍ਰਿੰਟ ਕਰਦੇ ਹਾਂ ਤੇ ਅਸੀਂ ਹੀ ਵੇਚਣ ਨੂੰ ਦਿੰਦੇ ਹਾਂ ਇਹਨਾਂ ਨੂੰ, ਠੀਕ ਹੈ ਨਾ ਜੀ? ਇਸ ਕਿਤਾਬ ਬਾਰੇ, ਆਹ ਕੋਈ ਅੱਜ ਦੀ ਕਿਤਾਬ ਨਹੀਂ ਹੈ, ਆਹ 2018-19 ਤੋਂ ਲੱਗੀ ਹੋਈ ਹੈ ਕਿਤਾਬ, ਠੀਕ ਹੈ ਨਾ? ਜਿਹੜੀ ਵੀ ਸਾਡੀ ਕੋਈ ਵੀ ਸੇਲ ਜਾਂ ਪਰਚੇਜ਼ ਹੈ, ਉਹਦਾ ਇੱਕ ਇੱਕ ਬਿੱਲ ਦਾ, ਇੱਕ ਇੱਕ ਬਿੱਲ ਦਾ ਰਿਕਾਰਡ ਸਾਡਾ GST department ਕੋਲ ਪਿਆ ਹੈ, ਜਿਹਨੂੰ ਅਸੀਂ ਹੁਣ ਚੇਂਜ ਨਹੀਂ ਕਰ ਸਕਦੇ। ਇਹਨਾਂ ਨੂੰ ਕਹੋ ਵੀ ਤੁਸੀਂ 2018-19 ਦੇ ਰਿਕਾਰਡ ਕਢਵਾ ਲਓ ਵੀ ਅਸੀਂ ਇਸ ਪਬਲਿਸ਼ਰ ਤੋਂ ਸਟਾਕ ਖਰੀਦਿਆ ਹੈ ਕਿ ਨਹੀਂ ਖਰੀਦਿਆ। ਆਹ ਕਹਿੰਦੇ ਵੀ ਫਰਮ ਕੋਲ ਬਿੱਲ ਨਹੀਂ ਹੈਗਾ। ਵੀ ਕਿਸੇ ਨੂੰ ਕੀ ਪਤਾ ਵੀ ਮੇਰੀ ਪਰਚੇਜ਼ ਕਿੱਥੋਂ ਹੈਗੀ ਤੇ ਕਿੱਥੋਂ ਨਹੀਂ ਹੈਗੀ। ਮੈਂ ਇਹਨਾਂ ਨੂੰ ਥੋੜ੍ਹੀ ਨਹੀਂ ਵਿਖਾਉਣ ਜਾਊਂਗਾ ਜੀ, ਜਿਹੜੇ ਵੀ ਬੰਦੇ ਹੈਗੇ, ਵੀ ਮੈਂ ਕਿੱਥੋਂ ਮਾਲ ਖਰੀਦਦਾ। ਆਹ ਕਹਿੰਦੇ ਵੀ ਇਹਨਾਂ ਕੋਲ ਬਿੱਲ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ 250 ਰੁਪਏ ਦੀ ਕਿਤਾਬ ਵੇਚਦੇ ਆ। ਉਹ ਆਹ ਕਿਤਾਬ ਹੈ ਜਿਹੜੀ ਆ ਸ਼ਰੇਆਮ ਫੋਟੋ ਤੇ ਵਿਖਾ ਰਹੇ ਹੈ। ਇਸ ਕਿਤਾਬ ਦੇ ਉੱਤੇ 120 ਰੁਪਏ ਪ੍ਰਿੰਟ ਹੈ, 96 ਰੁਪਏ ਦੀ ਕਿਤਾਬ ਵੇਚਦੇ ਹਾਂ ਅਸੀਂ 20% ਲੈਸ ਕਰਕੇ। ਨਾ ਕਿਸੇ ਤੋਂ 97 ਰੁਪਏ ਮੰਗਦੇ ਹਾਂ ਤੇ ਨਾ ਕਿਸੇ ਨੂੰ 95 ਰੁਪਏ ਦੀ ਦਿੰਦੇ ਹਾਂ, ਠੀਕ ਹੈ ਨਾ? ਫਿਕਸ ਰੇਟ ਹੈ, ਸਾਰਾ ਸਾਲ ਜਦੋਂ ਮਰਜ਼ੀ ਆ ਕੇ ਕੋਈ ਕਿਤਾਬ ਲੈ ਜੇ। ਸਾਡੀ ਕੋਈ ਕੰਪਲਸ਼ਨ ਨਹੀਂ ਵੀ ਅਸੀਂ ਇੱਕ ਕਿਤਾਬ ਨਹੀਂ ਦੇਣੀ, ਦੋ ਨਹੀਂ ਦੇਣੀ, ਤਿੰਨ ਨਹੀਂ ਦੇਣੀ ਹੈ। ਠੀਕ ਹੈ, ਅਸੀਂ ਇੱਕ ਦੋ ਦਿਨ ਜਿਹੜੀਆਂ ਹੈਗੀਆਂ ਸੀਜ਼ਨ ਦੇ ਵਿੱਚ ਬੰਦ ਸੈੱਟ ਦਿੰਦੇ ਹਾਂ, 3 ਜਾਂ 4 ਤਰੀਕ ਤੋਂ ਅਸੀਂ ਲੂਜ਼ ਕਿਤਾਬਾਂ ਦੇਣੀ ਸ਼ੁਰੂ ਕਰ ਦਿੰਦੇ ਹਾਂ। ਜਿਹੜਾ ਮਰਜ਼ੀ ਪੇਰੈਂਟਸ ਆ ਕੇ ਜਿਵੇਂ ਜਿਵੇਂ ਉਹਦੀ ਰਿਕੁਆਇਰਮੈਂਟ ਉਸ ਤਰ੍ਹਾਂ ਲੈ ਜੇ। ਜੇ ਹੁਣ ਕਹਿਣਗੇ, ਹੁਣ ਖੁਦ ਹੀ ਇਹ ਵੇਖ ਲਓ, ਜਿਹੜੀ ਕਿਤਾਬ ਦੇ ਉੱਤੇ 120 ਰੁਪਏ ਪ੍ਰਿੰਟ ਹੈਗਾ, ਉਹ 250 ਰੁਪਏ ਪੇਰੈਂਟਸ ਕਿਉਂ ਦੇ ਕੇ ਜਾਣਗੇ? ਪੇਰੈਂਟਸ ਅੱਜ ਕੱਲ੍ਹ ਜਾਗਰੂਕ ਹੈ, ਅਵੇਅਰ ਹੈ ਹਰ ਚੀਜ਼ ਨੂੰ। ਕੋਈ ਆ ਤਾਂ ਆ ਕੇ ਪੁੱਛੇਗਾ ਨਹੀਂ ਵੀ 120 ਰੁਪਏ ਦੀ ਕਿਤਾਬ ਹੈ, ਤੁਹਾਨੂੰ ਕਿੰਨੇ ਪੈਸੇ ਦਈਏ। ਅਗਲਾ ਕਹਿੰਦਾ 120 ਦਾ ਪ੍ਰਿੰਟ ਹੈ, ਤੁਸੀਂ ਲੈਣੇ ਕਿੰਨੇ ਹੈ? ਨੋਰਮਲ ਕੋਈ ਵੀ ਗੱਲ ਹੈਗੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਿਹੜੀ ਸੈਮਵੀ ਦੀ ਦੂਸਰੀ ਕਿਤਾਬ ਦਾ ਇਹਨਾਂ ਨੇ ਮੁੱਦਾ ਉਠਾਇਆ, ਇਹਦੇ ਉੱਤੇ ਸਭ ਕੁਝ ਵੈਬਸਾਈਟ ਤੱਕ ਹੈਗੀ ਹੈ, ਆਨਲਾਈਨ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਚੈੱਕ ਕਰ ਸਕਦਾ ਹੈ, ਠੀਕ ਹੈ। ਹਰ ਇੱਕ ਚੀਜ਼ ਦੀ ਅਵੇਲੇਬਿਲਟੀ ਹੈਗੀ ਹੈ।
ਇਹ ਵੈਬਸਾਈਟ ਤੇ ਵੀ ਉਹ ਕਹਿ ਰਹੇ ਆ ਵੀ ਖੁੱਲਦੀ ਨਹੀਂ ਗੀ, ਨਾ ਇੱਥੇ ਅਪਲਾਈ ਹੋ ਰਹੀ ਹੈ।
ਖੋਲ੍ਹਦੀ ਕਿ ਹੁਣੇ ਚੈੱਕ ਕਰ ਲਓ, ਤੁਸੀਂ ਖੋਲ੍ਹ ਲਓ ਸਰ, ਜਿਹੜਾ ਮਰਜ਼ੀ ਬੰਦਾ ਖੋਲ੍ਹ ਲੇ।
ਇਨਕੁਆਇਰੀ ਦੇ ਵਿੱਚ ਤੁਹਾਨੂੰ ਸ਼ਾਮਲ ਕੀਤਾ ਗਿਆ, ਕੋਈ ਬੁਲਾਇਆ ਗਿਆ, ਕੋਈ ਗੱਲਬਾਤ ਹੋਈ ਹੈ?
ਇਨਕੁਆਇਰੀ 'ਚ ਮੈਡਮ ਨੇ ਸਾਡੇ ਤੋਂ ਸਿਰਫ ਆਹ ਪੁੱਛਿਆ ਸੀ ਵੀ ਆਹ ਕਿਤਾਬਾਂ ਤੁਹਾਡੀਆਂ ਆਪਦੀਆਂ ਹੈ? ਮੈਂ ਕਿਹਾ ਨਹੀਂ ਮੈਮ, ਅਸੀਂ ਅੱਗੋਂ ਸੇਲ ਪਰਚੇਜ਼ ਕਰਕੇ ਸੇਲ ਕਰਦੇ ਹਾਂ। ਉਹਨਾਂ ਨੇ ਪੁੱਛਿਆ ਵੀ ਤੁਹਾਡੇ ਕੋਲ ਕੋਈ ਇਸ ਬਾਰੇ ਕੋਈ ਸਬੂਤ ਹੈਗਾ? ਅਸੀਂ ਮੈਡਮ ਨੂੰ ਆਹ ਐਫੀਡੇਵਿਟ ਦਿੱਤਾ ਹੋਇਆ, ਆਹ ਐਫੀਡੇਵਿਟ ਹੈ, ਫਰਮ ਵੱਲੋਂ ਦਿੱਤਾ ਗਿਆ ਹੈ। ਆਹ ਫਰਮ ਦਾ GST certificate ਹੈ। ਚਾਹੇ ਆਨਲਾਈਨ ਚੈੱਕ ਕਰ ਲੇ, ਚਾਹੇ ਤੁਸੀਂ ਚੈੱਕ ਕਰ ਲਓ, ਚਾਹੇ ਡਿਪਾਰਟਮੈਂਟ ਚੈੱਕ ਕਰ ਲੇ, ਚਾਹੇ ਐਡਮਿਨਿਸਟ੍ਰੇਸ਼ਨ ਚੈੱਕ ਕਰ ਲੇ ਉਸ ਚੀਜ਼ ਨੂੰ। ਆਹ 2018-19 ਦੀਆਂ ਫਰਮ ਤੋਂ ਨਾਲ ਜਿਹੜੀ ਡੀਲਿੰਗ ਹੈਗੀ ਸਾਡੀ, ਉਹਦੀ ਅਕਾਊਂਟ ਸਟੇਟਮੈਂਟ ਹੈ ਸਾਰੀ। ਟੋਟਲੀ ਪੇਮੈਂਟ ਜਿਹੜੀ ਹੈ ਫਰਮ ਤੋਂ ਪੱਕੇ ਦੇ ਵਿੱਚ ਮਾਲ ਲੈ ਕੇ ਪੱਕੇ ਦੇ ਵਿੱਚ ਬਿੱਲ ਦੇ ਥਰੂ ਦਿੱਤੀ ਹੋਈ, ਬੈਂਕ ਦੇ ਥਰੂ ਪੇਮੈਂਟ ਜਿਹੜੀ ਹੈ, ਠੀਕ ਹੈ। ਆਹ ਜਿਹੜੇ ਫਰਮ ਦੇ ਬਿੱਲ ਹੈਗੇ, ਸਾਰੇ ਬਿੱਲ 2018-19 ਦੇ, ਜਿਹੜੇ ਕਿ GST department ਦੇ ਵਿੱਚ ਰਿਕਾਰਡ ਬੋਲਦਾ, ਜਦੋਂ ਮਰਜ਼ੀ ਜਿਹੜਾ ਮਰਜ਼ੀ ਜਾ ਕੇ ਚੈੱਕ ਕਰ ਲੇ। ਜੇ ਅਸੀਂ ਕਿਸੇ ਵੀ ਸਟੈਪ ਤੇ ਗਲਤ ਹੋਈਏ, ਸਾਨੂੰ ਜਿੱਥੇ ਮਰਜ਼ੀ ਬੁਲਾ ਲੇ।